ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਹੜ੍ਹ ਆਇਆ, ਹੜ੍ਹ ਤੋਂ ਬਾਅਦ ਜੋ ਪ੍ਰੋਬਲਮ ਆਉਣੀ ਉਹਦੇ ਬਾਰੇ, ਤੇ ਜੋ ਹੁਣ ਆਪਣੇ ਪ੍ਰੋਬਲਮ ਜੋ ਸੰਸਥਾਵਾਂ ਫੇਸ ਕਰ ਰਹੀਆਂ ਉਹਦੇ ਬਾਰੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਲੋਕ ਉੱਥੇ ਰਾਸ਼ਨ ਭੇਜ ਰਹੇ ਆ, ਬਹੁਤ ਵੱਡੇ ਪੱਧਰ ਤੇ ਚਾਰਾ ਹਰ ਚੀਜ਼ ਪਹੁੰਚ ਰਹੀ ਹੈ, ਯਾਨੀ ਕਿ ਆਪਣੇ ਧਾਰਮਿਕ ਸੰਸਥਾਵਾਂ ਜਾਂ ਆਪਣੀਆਂ ਐਨ ਜੀ ਓ ਇਹ ਸਾਰੀਆਂ ਲੱਗੀਆਂ ਤੇ ਬਹੁਤ ਹੀ ਸੁਚੱਜੇ ਢੰਗ ਨਾਲ ਕੰਮ ਕਰ ਰਹੀਆਂ। ਤੇ ਇਹਦਾ ਹੁਣ ਮਿਸਯੂਜ਼ ਹੋਣਾ ਸ਼ੁਰੂ ਹੋ ਗਿਆ। ਬਹੁਤ ਵੀਡੀਓ ਇਦਾਂ ਦੀਆਂ ਵਾਇਰਲ ਹੋ ਰਹੀਆਂ ਕਿ ਜਿਹੜੇ ਪਿੰਡਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਜਿੱਥੇ ਕੋਈ ਹੜ੍ਹ ਦਾ ਜਾਂ ਪਾਣੀ ਦੀ ਕੋਈ ਦਿੱਕਤ ਨਹੀਂ ਹੈ, ਉਹ ਪਿੰਡਾਂ ਦੇ ਲੋਕ ਜਿੱਥੇ ਪਾਣੀ ਆਇਆ ਉੱਥੇ ਕਨਾ ਨੇੜੇ ਤੇੜੇ ਬੈਠੇ ਆ ਜਾ ਕੇ, ਤੇ ਉਹ ਵੀ ਇਹਦਾ ਫਾਇਦਾ ਚੁੱਕ ਰਹੇ ਆ। ਉਹ ਵੀ ਰਾਸ਼ਨ ਲੈ ਲੈਂਦੇ ਉਹਨਾਂ ਤੋਂ ਤੇ ਉਹ ਆਪਦੇ ਘਰ ਦੇ ਦੋ ਦੋ ਤਿੰਨ ਤਿੰਨ ਚਾਰ ਚਾਰ ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਿਆ। ਤੇ ਹੋਰ ਕਿਸੇ ਸਟੇਟ 'ਚ ਜਦੋਂ ਪ੍ਰੋਬਲਮ ਇਦਾਂ ਦੀ ਆਉਂਦੀ ਹੈ, ਹੁਣ ਹਿਮਾਚਲ 'ਚ ਆਪਣੇ ਕੁਝ ਭਰਾ ਫਸੇ ਸੀ ਪੰਜਾਬ ਦੇ, ਤੇ ਉਹ ਕਹਿੰਦੇ ਉੱਥੇ ਸੌ ਸੌ ਦੀ, ਡੇਢ ਡੇਢ ਸੌ ਦੀ ਬੋਤਲ ਪਾਣੀ ਦੀ ਉੱਥੇ ਵੇਚੀ ਗਈ, ਤੇ ਪਰ ਆਪਣੇ ਉੱਥੇ ਪਾਣੀ ਰੁਲਦਾ ਫਿਰਿਆ। ਹੋਰ ਕਿਸੇ ਵੀ ਸਟੇਟ ਦੇ ਵਿੱਚ ਪ੍ਰੋਬਲਮ ਇਦਾਂ ਦੀ ਆਵੇ ਤੇ ਉੱਥੇ ਬਲੈਕ ਬਲੈਕ 'ਚ ਚੀਜ਼ਾਂ ਵੇਚੀਆਂ ਜਾਂਦੀਆਂ, ਤੇ ਬਲੈਕ 'ਚ ਚੀਜ਼ਾਂ ਵੇਚਣ ਕਰਕੇ ਫਿਰ ਉੱਥੇ ਉਹਨਾਂ ਚੀਜ਼ਾਂ ਦੀ ਪ੍ਰੋਬਲਮ ਰਹਿੰਦੀ ਹੈ, ਤੇ ਉਹ ਪ੍ਰੋਬਲਮ ਫਿਰ ਫੇਸ ਕਰਦੇ ਆ ਆਮ ਲੋਕ, ਤੇ ਉਹਨਾਂ ਨੂੰ ਮਹਿੰਗੀ ਮਿਲਦੀ ਹੈ। ਤੇ ਇਹ ਜੋ ਵਪਾਰੀ ਆ ਜਾਂ ਇਹ ਜਮ੍ਹਾਂਖੋਰੀ ਕਰਨ ਵਾਲੇ ਲੋਕ ਆ, ਇਹ ਮੁਨਾਫਾ ਕਮਾਉਂਦੇ, ਜਾਣੀ ਕਿ ਮੁਸੀਬਤ ਦੇ ਵਿੱਚੋਂ ਵੀ ਉਹ ਆਪਦਾ ਪ੍ਰੋਫਿਟ ਲੱਭਦੇ ਆ, ਮੁਸੀਬਤ ਦੇ ਵਿੱਚੋਂ ਵੀ ਆਪਦਾ ਬੈਨੀਫਿਟ ਲੱਭਦੇ ਆ। ਤੇ ਪੰਜਾਬ ਦੇ ਵਿੱਚ ਜਦੋਂ ਕੋਈ ਇਦਾਂ ਦੀ ਪ੍ਰੋਬਲਮ ਆਵੇ, ਉੱਥੇ ਮਹਿੰਗੀ ਤਾਂ ਚੀਜ਼ ਕੀ ਹੋਣੀ, ਉੱਥੇ ਆਮ ਚੀਜ਼ ਹੋ ਜਾਂਦੀ ਹੈ। ਜਿਹੜੀ ਚੀਜ਼ ਦੀ ਜ਼ਿਆਦਾ ਲੋੜ ਹੋਵੇ ਉਹ ਉੱਥੇ ਰੁਲਦੀ ਫਿਰਦੀ, ਜਾਣੀ ਉਸ ਚੀਜ਼ ਦੀ ਮਿਸਯੂਜ ਹੋ ਜਾਂਦੀ। ਹੁਣ ਕੁਝ ਲੋਕ ਜਾ ਰਹੇ ਆ ਸਾਡੇ ਇੱਥੋਂ ਜੋ ਦਿੱਲੀਓਂ ਭਰਾ ਗਏ ਆ ਯੂਨਾਈਟਿਡ ਸਿੱਖ ਵਾਲੇ, ਅਸੀਂ ਸਾਰੇ ਇੱਥੇ ਜਿੰਨੇ ਗੁਰਦੁਆਰੇ ਆ ਦਿੱਲੀ ਦੇ ਸੰਗਤ ਹੈ, ਗੁੜਗਾਉਂ ਦੀ ਹੈ, ਉੱਥੇ ਸਾਰਿਆਂ ਨੇ ਇਕੱਠਾ ਕਰਕੇ ਤੇ ਜੋ ਵੀ ਤਿਲ ਫੁੱਲ ਉੱਥੇ ਭੇਜਤਾ, ਦਵਾਈਆਂ ਭੇਜਤੀਆਂ ਤੇ ਉਹ ਲੱਗੇ ਆ। ਹੁਣ ਉੱਥੇ ਜਿਵੇਂ ਆਪਣੇ ਹਰਿਆਣੇ ਚੋਂ ਵੀ ਜਾ ਰਹੇ ਆ ਬੰਦੇ ਤੇ ਹੋਰ ਵੀ ਜਗ੍ਹਾ ਤੋਂ, ਹੁਣ ਉੱਥੇ ਇਹ ਪ੍ਰੋਬਲਮ ਆ ਕਿ ਰਾਸ਼ਨ ਜਿਹੜੇ ਲੈ ਕੇ ਜਾ ਰਹੇ ਆ ਉਹਨਾਂ ਨੂੰ ਹੁਣ ਬੰਦਾ ਨਹੀਂ ਲੱਭ ਰਿਹਾ ਕਿ ਰਾਸ਼ਨ ਕਿਹਨੂੰ ਦਈਏ, ਕਿਉਂਕਿ ਪਹਿਲਾਂ ਹੀ ਰਾਸ਼ਨ ਇੰਨਾ ਜ਼ਿਆਦਾ ਉੱਥੇ ਲੋਕਾਂ ਨੇ ਆਪਣੇ ਆਪਦੇ ਭਰਾਵਾਂ ਨੇ ਇੰਨਾ ਭੇਜ ਦਿੱਤਾ। ਤੇ ਚਲੋ ਇਹ ਤਾਂ ਹੁਣ ਹੋ ਗਿਆ ਜੋ ਹੋਣਾ ਸੀ। ਆਪਣੇ ਅਜਨਾਲੇ ਏਰੀਏ 'ਚ ਪਾਣੀ ਵੀ ਕਹਿੰਦੇ ਘੱਟ।